ਸੇ ਬੀਅ ਐਹਨੇ ਸਹਜ ਸੁਭਾਈ ਦਰਸ਼ਨ ਪਰ ਸੈ ਗੁਰੂ ਕਹਿ ਜਨਮ ਮਰਨ ਦੁਖ ਜਾ ਹੋਵ ਸਿਫਤ ਖਸਮ ਦੀ ਨੂਰ ਅਰ ਸੋਹ ਕੁਰ ਸੋਹ ਝਟੀ ਐ ਤੁਧ ਡਿਟ ਸਚੇ ਪਾਤਸ਼ਾਹ ਮਲ ਜਨਮ ਜਨਮ ਦੀ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦਾ ਸਾਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾਹੋ ਸੱਜਣ ਸੱਚਾ ਪਾਤਸ਼ਾਹ ਸਿਰ ਸਾਹਾਂ ਦਾ ਸਾਹੋ ਜਿਸ ਪਾਸ ਬਹਿਠਿਆ ਸੋਹੀਆ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ साहेब जी सोरठ महला तीजा घर पहला ते तो एक ਓੰਕਾਰ ਸਤਿਗੁਰ ਪ੍ਰਸਾਦਿ ਭਗਤ ਤੀ ਸਦਾ ਤੂ ਰੱਖਦਾ ਹਾਰ ਜੀਉ ਧੋਰੇ ਉ ਰੱਖਦਾ ਆਇਆ ਪ੍ਰਹਿਲਾਦ ਜਾਨ ਤੋਦ ਰੱਖ ਲੈ ਹਾਰੇ ਜੀਓ ਹਰਨਾਖਸ ਮਾਰੇ ਪਚਾਇ ਗੁਰਮੁਖਾ ਨੋ ਪਰਤੀਤ ਹਾਰੇ ਜੀਓ ਮਨ ਮੁਖ ਪਰਮ ਭੁਲਾਇਆ ਭਗਤਾ ਦੀ ਸਦਾ ਤੂ ਰੱਖਦਾ ਹਾਰ ਜੀਉ ਤੋਰ ਤੂ ਰੱਖਦਾ ਆਇਆ ਪ੍ਰਹਿਲਾਦ ਜਾਨ ਤੁੱਦ ਰੱਖੇ ਲਏ ਹਰ ਜੀਉ ਹਰਣਾਖ ਸੋ ਮਾਰੇ ਪਚਾਇਆ ਗੁਰਮੁਖਾਂ ਨੋ ਪਰਤੀਤ ਹਰ ਜੀਉ ਮਨਮੁਖ ਭਰਮ ਪੁਲਾਇਆ ਹਾਰੇ ਜੀ ਇਹ ਤੇਰੀ ਵਡਿਆਈ ਭਗਤ ਕੀ ਪੈਜ ਰੱਖ ਤੂੰ ਸੁਆਮੀ ਭਗਤ ਤੇਰੀ ਸਰਣਾਇ ਰਹਾਉ ਭਗਤਾਂ ਨੂੰ ਜਮ ਜੋ ਹੈ ਨ ਸਾਕਾ ਕਾਲ ਨ ਨੇੜਾ ਜਾਈ ਕੇਵਲ ਰਾਮ ਨਾਮ ਮਾਨ ਵਸੇ ਆ ਨਾਮੇ ਹੀ ਮੁਕਤ ਪਾਏ ਰਿੱਧ ਸਿੱਧ ਸਭ ਭਗਤਾ ਚਰਣੀ ਲਾਗੀ ਗੁਰ ਕਾ ਸਹਜ ਸੁਭਾਈ मन मुख नो परतीत न आवी अंतर लोभ सुवाओ गोर मुख हिरुदा शब्द न पेदेओ ਹਾਰੇ ਨਾਮ ਨ ਲਗਾ ਪਾਓ ਕੂੜ ਕਪਟ ਪਾਜ ਲਹਿ ਜਾਸੀ ਮਨ ਮੁਖ ਫੀਕਾ ਅਲਾਓ ਭਗਤ ਵਿੱਚ ਆਪੇ ਵਰਤਦਾ ਪ੍ਰਭ ਜੀ ਭਗਤੀ ਹੋ ਤੂ ਜੱਤਾ ਮਾਇਆ ਮੋਹ ਸਭ ਲੋਕ ਹੈ ਤੇਰੀ ਤੂ ਇਕੋ ਪੁਰਖ ਵਿਦਾਤਾ ਹੋ ਮਾਇ ਮਾਰੇ ਮਨ ਸ ਮਨ ਹੈ ਸਮਾਨੀ ਗੁਰ ਕੈ ਸਬਦਿ ਪਛਾਤਾ ਅਚਿੰਤ ਕੰਮ ਕਰੇ ਪ੍ਰਭ ਤਿਨ ਕੇ ਜਿਨ ਹਾਰੇ ਕਾ ਨਾਮ ਪਿਆਰਾ ਗੁਰ ਪ੍ਰਸਾਦਿ ਸਦਾ ਮਨ ਵਸਿਆ ਸਭ ਕਾਜ ਸਵਾਰਣ ਹਾਰਾ ਉਹ ਨਾ ਕੀਰਿਸ ਕਰੇ ਸੋ ਵਿਗੁਚੈ ਜੇਨ ਹਾਰੇ ਪ੍ਰਭ ਹੈ ਰਖਵਾਰਾ ਬੇਨ ਸਤ ਗੁਰ ਸੇਵੇ ਕਿਨ ਨਾ ਪਾਇਆ ਮਨ ਮੁਖ ਭੋ ਕੇ ਮੂਏ ਬਿਲ ਲਾਈ ਆਵਹਿ ਜਾਵਹਿ ਠੌਰ ਨਾ ਪਾਵਹਿ ਦੁਖ ਮਹਿ ਦੁਖ ਸਮਾਈ ਗੋਰ ਮੋਖ ਹੋਵਾ ਸੁ ਅੰਮ੍ਰਿਤ ਪੀਵਾ ਸਹਜੇ ਸਾਚੇ ਸਮਾਈ ਬਿਨ ਸਤ ਗੁਰ ਸੇਵੇ ਜਨਮ ਨ ਛੋੜਾ ਜੇ ਅਨੇਕ ਕਰਮ ਕਰੈ ਅਧਿਕਾਈ ਵੇਦ ਪੜ੍ਹੇ ਤੈਵਾਦ ਵਖਾਣ ਹੈ ਬਿਨ ਹਾਰੇ ਪੱਤੇ ਗਵਾਈ ਸੱਚਾ ਸਤ ਗੁਰ ਸਾਚੀ ਜਿਸ ਬਾਣੀ ਭਾਜ ਛੁਟ ਹੈ ਗੁਰ ਸਰਣਾਈ ਜਿਨ ਹਾਰੇ ਮਾਨੇ ਵੱਸਿਆ ਸੇਦਾਰੇ ਸਾਚੇ ਦਾਰੇ ਸਾਚ ਸੱਚਿਆਰਾ ਓਨਾਂ ਦੀ ਸੋਬਾ ਜੋਗ ਜੋਗੇ ਹੋਈ ရဲတ <m> ਜੇਨ ਹਾਰੇ ਮਾਨੇ ਵਸਿਆ ਸੇਦਾਰੇ ਸੱਚੇ ਦਾਰੇ ਸੱਚਾ ਸਚਿਆਰਾ ਉਨਦੀ ਸੋਬਾ ਜੋਗੇ ਜੋਗੇ ਹੋਈ ਕੋਈ ਨ ਮੇਟਣ ਹਾਰ ਨਾਨਕ ਤਿੰਨ ਕਾ ਸਦ ਬਲ ਹਾਰੈ ਜਿਨ ਹਾਰੇ ਰੱਖਿਆ ਓਰੇ ਤਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋਰਠ ਮਹਲਾ ਤੀਜਾ ਘਰ ਪਹਿਲਾ ਤੇ ਤੁਕੀ ਇਕ ਓੰਕਾਰ ਸਤ ਗੁਰ ਪ੍ਰਸਾਦਿ ਭਗਤ ਤਾ ਦੀ ਸਦਾ ਤੂ ਰੱਖਦਾ ਹਾਰੇ ਜੀਉ ਤੁਰ ਤੂ ਰੱਖਦਾ ਆਇਆ ਪ੍ਰਹਲਾਦ ਜਾਨ ਤੁਧ ਰਾਖੇ ਲੈ ਹਾਰੇ ਜੀਓ ਹਰਨਾਖ ਸੋ ਮਾਰੇ ਪਚਾਇਆ ਗੁਰਮੁਖਾ ਨੋ ਪਰਤੀਤ ਹੈ ਹਾਰੇ ਜੀਓ ਮਨ ਮੁਖ ਭਰਮ ਭੁਲਾਇਆ